ਸਰਜ ਜੋ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਇਹ ਮਾਮਲਾ ਜੀ ਅੱਜ ਜਿਹੜਾ ਤੁਸੀਂ ਵੀਡੀਓ ਰਾਹੀਂ ਕਾਨਫਰੰਸ ਕਰਤੀ ਜਾ ਕੇ ਦੇਣਾ ਚਾਹੁੰਦੇ ਹੋ ਇਹਦੇ ਚ ਨਾ ਜੀ ਸਾਡੇ ਇੱਥੇ ਲੁੱਟਖੋਹਾਂ ਦੀਆਂ ਵਾਰਦਾਤਾਂ ਕੁਝ ਹੋਈਆਂ ਸੀਗੀਆਂ ਮੁੱਲਾਂਪੁਰ ਦੇ ਏਰੀਆ ਦੇ ਵਿੱਚ ਜਿਸ ਤਰ੍ਹਾਂ ਐਸਐਸਪੀ ਸਾਹਿਬ ਦਾ ਦਿਸ਼ਾ ਨਿਰਦੇਸ਼ ਨਹੀਂ ਕਿ ਆਪਾਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਵੈਸੇ ਵੀ ਸਾਡੀ ਪੁਲਿਸਿੰਗ ਦਾ 파ਰਟ ਹੈ ਕਰਨਾ ਉਹ ਚ ਅਸੀਂ ਕਾਰਵਾਈ ਕਰਦੇ ਹੋਏ ਮੁੱਲਾਂਪੁਰ ਥਾਣੇ ਦੀਆਂ ਜੀ ਹੈਗੀਆਂ ਨੇ ਟੀਮਸ ਬਣਾਈਆਂ ਜਿਹਦੇ ਵਿੱਚ ਇੰਸਪੈਕਟਰ ਰਮਨਦੀਪ ਤਰੀਕਾ ਜੀ ਨੇ ਇਹਨਾਂ ਨੇ ਜਿਹੜੀ ਮੁਹਿੰਮ ਨੂੰ ਲੈਡ ਕੀਤਾ ਤੇ ਅਸੀਂ ਇਹ ਤਿੰਨੋਂ ਜਿਹੜੀਆਂ ਵਾਰਦਾਤਾਂ ਨੇ ਇਹਨਾਂ ਨੂੰ ਬੜੀ ਜਲਦੀ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਤੇ ਇਹਨਾਂ ਦੀ ਜਿਹੜੀ ਹੈਗੀ ਖੁਲਾਸਾ ਕੀਤਾ ਜੀ ਇਹਦੇ ਚ ਕੀ ਹੈ ਕਿ ਤਿੰਨ ਵ ਇੱਕ ਵਾਰ ਦਾ ਥਾਹ ਗਿਆ 6 ਤਰੀਕ ਦੀ ਜਿਹਦੇ ਵਿੱਚ ਸੋਨੇ ਦੀ ਚੈਨ ਤੇ ਵਾਲੀਆਂ ਜਿਹੜੀਆਂ ਖੂਈਆਂ ਜਾਂਦੀਆਂ ਨੇ ਉਹਦੇ ਸਬੰਧ ਦੇ ਵਿੱਚ 100 ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਦੋ ਦੋਸ਼ੀ ਨੇ ਮੋਹਨਗਿਰੀ ਤੇ ਵਿਕੀਗਿਰੀ ਇਹਨਾਂ ਨੂੰ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਜਿਹਦੇ ਵਿੱਚ ਇਹਨਾਂ ਦਾ ਜਿਹੜਾ ਯੂਜ਼ ਕੀਤਾ ਹੋਇਆ ਮੋਟਰਸਾਈਕਲ ਸਕੂਟੀ ਅਗਲੀ ਵਾਰਦਾਤ ਪਿਊਜ਼ ਕੀਤੀ ਉਹ ਵੀ ਅਸੀਂ ਜਿਹੜੇ ਹੈਗੇ ਨੇ ਬਰਾਮਦ ਕੀਤੇ ਨੇ ਫਿਰ ਇਹੀ ਬੰਦੇ ਨੇ ਜਿਹੜੇ ਇਹ ਅਲੱਗ ਤੋਂ ਅਸੀਂ ਇੱਕ ਹੋਰ ਜਿਹੜੀ ਹੈਗੀ ਚੇਨ ਖੋਦੀ ਵਾਰਦਾਤ ਅਲਟਸ ਜਿਹੜੀ ਹੈਗੀ ਸੁਸਾਇਟੀ ਉਹਦੇ ਕੋਲੇ ਹੋਈ ਸੀਗੀ ਉਹਦੇ ਵਿੱਚ ਵੀ ਜਿਹੜੇ ਇਹ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਹਿਯੋਗੀ ਨੇ ਜਿਨ੍ਹਾਂ ਨੂੰ ਦਰਾਨੇ ਤਫਤੀਸ਼ ਦੇਖਿਆ ਜਾਊਗਾ ਪਲੱਸ ਇੱਕ ਹੋਰ ਨਵੀਂ ਵਾਰਦਾਤ ਹੋਈ ਜਿਹੜੀ ਹੈਗੀ ਹੈ 15 6 ਨੂੰ ਜਿਹੜੀ ਹੈਗੀ ਵਾਰਦਾਤ ਹੁੰਦੀ ਹੈ ਇਹ ਕੀ ਹੈ ਕਿ ਆਪਣਾ ਇੱਕ 103 ਨੰਬਰ ਅਸੀਂ ਜਿਹੜੇ ਦੇ ਉੱਤੇ ਮੁਕੱਦਮਾ ਦਰਜ ਕੀਤਾ ਹੈ ਜਿਦੇ ਵਿੱਚ ਸੰਤੋਸ਼ ਕੁਮਾਰ ਤੇ ਲਲਿਤ ਕੁਮਾਰ ਨੇ ਇਹ ਦੋਸ਼ੀ ਪਾਏ ਗਏ ਨੇ ਇਹਦੇ ਵਿੱਚ ਜਿਹੜਾ ਲਲਿਤ ਹੈਗਾ ਇਹ ਆਟੋ ਚਲਾਉਂਦਾ ਸੀਗਾ ਅੱਛਾ ਆਟੋ ਦੇ ਵਿੱਚ ਦੂਜਾ ਦਾ ਸਹਾਯੋਗੀ ਉਹਦੇ ਵਿੱਚ ਬੈਠਾ ਸੀਗਾ ਤਾਂ ਇੱਕ ਲੇਡੀ ਹੈ ਜਿਹੜੀ ਉਹ ਚੰਡੀਗੜ੍ਹ ਸਾਈਡ ਤੋਂ ਇਧਰਲੇ ਪਾਸੇ ਆ ਰਹੀ ਸੀਗੀ ਮੋਲਾਪੁਰ ਸਾਈਡ ਜਦੋਂ ਉੱਤਰ ਦੀ ਇਹਦੀਆਂ ਵਾਲੀਆਂ ਸਨੇਚ ਕਰਕੇ ਭੱਜ ਜਾਂਦਾ ਅੱਛਾ ਉਹਦਾ ਅਸੀਂ ਜਿਹੜਾ ਹੈਗਾ ਨਾਲ ਦੀ ਨਾਲ ਹੀ ਫੌਰੀ ਜਦੋਂ ਸਾਡੇ ਤੱਕ ਇਨਫੋਰਮੇਸ਼ਨ ਆਉਂਦੀ ਹੈ ਤਾਂ ਟੀਮਸ ਲੱਗਦੀਆਂ ਨੇ ਤਾਂ ਇਹਦਾ ਪਿੱਛਾ ਮਤਲਬ ਕਿ ਜਿਹੜਾ ਹੈਗਾ ਸੀਸੀਟੀਵੀਜ਼ ਦਾ ਹੋਰ ਸਾਰਾ ਕੁਝ ਚੈੱਕ ਚੁੱਕ ਕਰਕੇ ਅਸੀਂ ਅਲਟੀਮੇਟਲੀ ਉਸ ਬੰਦੇ ਨੂੰ ਰਾਉਂਡ ਅਪ ਕਰ ਲੈਨੇ ਆ ਉਹਨਾਂ ਦੀਆਂ ਚੀਨੀਆਂ ਵੀ ਬਰਾਮਦ ਹੋ ਗਈਆਂ ਜਿਹੜੀਆਂ ਵਾਲੀਆਂ ਸੀਗੀਆਂ ਉਹ ਬਰਾਮਦ ਹੋ ਗਈਆਂ ਨੇ ਠੀਕ ਹੈ ਜੀ ਤੇ ਇਹਨਾਂ ਦਾ ਆਟੋ ਵੀ ਕਬਜ਼ੇ ਚ ਲੈ ਲਿਆ ਤੇ ਇਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ ਇਹ ਚਾਰ ਦੋਸ਼ੀ ਤਿੰਨ ਵੱਖ-ਵੱਖ ਮੁਕਦਮਿਆਂ ਦੇ ਵਿੱਚ ਇਹ ਅਰੈਸਟ ਕੀਤੇ ਗਏ ਨੇ ਤੇ ਜੋ ਚੀਨ ਸਨੇਚਿੰਗ ਦਾ ਜੋ ਸਮਾਨ ਸੀਗਾ ਇਹਨਾਂ ਦਾ ਜਾਂ ਵਾਲੀਆਂ ਵਗੈਰਾ ਉਹ ਸਾਰੀਆਂ ਬਰਾਮਦ ਕੀਤੀਆਂ ਗਈ ਅਸਲ ਜਿਹੜੇ ਇਹ ਵਹੀਕਲ ਯੂਜ਼ ਕਰਦੇ ਸੀ ਮੋਟਰਸਾਈਕਲ ਜਾਤ ਦੀ ਗੱਲ ਕਰਦੇ ਉਹ ਆਪਣੇ ਇਹਨਾਂ ਦੇ ਜਾਂ ਫਿਰ ਉਹ ਵੀ ਚੋਰੀ ਦੇ ਨਹੀਂ ਹੁਣ ਜਿਹੜੀ ਸਾਡੇ ਕੋਲ ਇੱਕ ਸਕੂਟੀ ਤੇ ਮੋਟਰਸਾਈਕਲ ਹੈ ਜੀ ਇਹਨਾਂ ਦੀ ਪੁੱਛਗਿੱਛ ਚ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਚੋਰੀ ਦਾ ਸੀਗਾ ਉਹ ਹੁਣ ਚੋਰੀ ਦਾ ਸੀਗਾ ਉਸ ਸੰਬੰਧੀ ਅਸੀਂ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਆਈਡੈਂਟੀਫਾਈ ਕਰ ਰਹੇ ਹਾਂ ਇੱਕ ਜਿਹੜਾ ਹੈਗਾ ਵਹੀਕਲ ਉਹ ਬਿਲੋਂਗਿੰਗ ਏਰੀਏ ਤੋਂ ਤੇ ਇੱਕ ਜਿਹੜਾ ਹੈਗਾ ਰੋਪੜ ਸਾਈਡ ਤੋਂ ਜਿਹੜਾ ਹੈਗਾ ਸਾਨੂੰ ਆਇਡੈਂਟੀਫਾਈ ਹੋਇਆ ਉਹਦੇ ਬਾਰੇ ਅਸੀਂ ਉਹਨਾਂ ਦੇ ਜਿਹੜੇ ਮਾਲਕਾਂ ਨਾਲ ਵਾਰਸਾਂ ਨਾਲ ਤੇ ਸਬੰਧਤ ਥਾਣੇ ਨਾਲ ਤਾਲਮਿਲ ਕਰ ਰਹੇ ਹਾਂ ਤਾਂ ਉਹ ਦੋ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵੀ ਚੋਰੀ ਦੀਆਂ ਸੀਗੀਆਂ ਦੋਨੋਂ ਵਹੀਕਲ ਹਾਂਜੀ ਜੀ ਅੱਛਾ ਹੋਰ ਕਿੱਥੇ ਕਿੱਥੇ ਮਾਮਲੇ ਦਰਦ ਨੇ ਪਹਿਲਾਂ ਕਿੰਨੀ ਕਿੰਨਾਂ ਦੇ ਉੱਤੇ ਵਾਰਦਾਤ ਹੋਈ ਜਿਹੜੇ ਉਸ ਤਰੀਕੇ ਦੀ ਮੰਗ ਕਰਦੀ ਜਿਸ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਿਆ ਜਿਹੜੇ ਆਹ ਵਿੱਕੀਗਰੀ ਤੇ ਮੋਹਨਗਰੀ ਨੇ ਇਹਨਾਂ ਦੋਨਾਂ ਦੇ ਉੱਤੇ ਹੁਣ ਤਿੰਨ ਤੋਂ ਚਾਰ ਪਰਚੇ ਦਰਜ ਹੋ ਗਏ ਨੇ ਠੀਕ ਹੈ ਜੀ ਇਹਨਾਂ ਦੇ ਉੱਤੇ ਪਹਿਲਾਂ ਮੁੱਲਾਪੁਰ ਦੇ ਵਿੱਚ ਵੀ ਇਹਨਾਂ ਦੇ ਉੱਤੇ ਸਨੇਚਿੰਗ ਦਾ ਪਰਚਾ ਦਰਜ ਸੀਗਾ ਤੇ ਹੁਣ ਵੀ ਜਿਹੜੇ ਹੈਗੇ ਨੇ ਇੱਥੇ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜੇ ਲਲਿਤ ਕੁਮਾਰ ਤੇ ਸੰਤੋਸ਼ ਕੁਮਾਰ ਆ ਉਹਨਾਂ ਦੇ ਉੱਤੇ ਸਾਡੇ ਕੋਲੇ ਹਜੇ ਇਹੀ ਪਰਚਾ ਆਇਆ ਹੈ ਹਜੇ ਪਹਿਲਾਂ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਉਹ ਬਾਕੀ ਅਸੀਂ ਵਾਚ ਰਹੇ ਹਾਂ ਇਹ ਕਿੰਨੇ ਦਿਨ ਦਾ ਰਿਮਾਂਡ ਸੀਗਾ ਇਹ ਹੁਣ ਰਿਮਾਂਡ ਇਹਨਾਂ ਦਾ ਲਵਾਂਗੇ ਜੀ ਪਹਿਲਾਂ ਤਿੰਨ ਚਾਰ ਤਿੰਨ ਦਾ ਰਿਮਾਂਡ ਲਿੱਤਾ ਹੋਇਆ ਸੀਗਾ ਠੀਕ ਹੈ ਰਿਮਾਂਡ ਲੈ ਕੇ ਸਾਰੀਆਂ ਇੰਜ ਬਰਾਮਦ ਕਰਾਈਆਂ ਗਈਆਂ ਨੇ ਅਸੀਂ ਹੁਣ ਦੁਬਾਰਾ ਜਿਹੜਾ ਹੈਗਾ ਮਾਨਯੋਗ ਅਦਾਲਤ ਚ ਪੇਸ਼ ਕਰਕੇ ਅੱਗੇ ਹੋਰ ਵੀ ਜੋ ਰਿਕਵਰੀਆਂ ਚ ਹੋ ਸਕਦੀਆਂ ਨੇ ਉਹਦੇ ਸਮਰਥ ਚ ਦੇਖਾਂਗੇ ਲੱਗਦਾ ਕਿ ਰਿਮਾਂਡਦਾਰ ਹੋਰ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ ਹੋਈਆਂ ਨੇ ਉਹ ਵੀ ਇਕ ਬਿਲਕੁਲ ਜੀ ਮਾੜੇ ਬੰਦੇ ਨੇ ਇਹ ਇਹਨਾਂ ਦਾ ਜਿਹੜਾ ਹੈਗਾ ਪੁਛਗਿਛ ਚ ਤਣਾਲੀ ਪਤਾ ਲੱਗੂਗਾ ਵੀ ਇਹ ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਵਾਰਦਾਤਾ ਕੀਤੀਆਂ ਨੇ ਲਾਈਕ ਮੋਟਰਸਾਈਕਲ ਸਕੂਟੀ ਤਾਂ ਜਿੰਮੀ ਮੈਂ ਤੁਹਾਨੂੰ ਦੱਸ ਦਾ ਸਫਰ ਦੇ ਵਿੱਚ ਜਾਂ ਫਿਰ ਰੋਡ ਦੇ ਉੱਤੇ ਜਾ ਰਹੇ ਫੌਲਸ ਨੂੰ ਤੇ ਜਾਂਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇਖੋ ਜੀ ਮੇਰੀ ਦੇਖੋ ਸਾਡਾ ਤਾਂ ਸਾਨੂੰ ਤਾਂ ਇਹ ਹੈ ਵੀ ਬੰਦਾ ਜਿਹੜਾ ਵੀ ਰੋਡ ਤੇ ਜਾਵੇ ਉਹ ਨਿਸ਼ਚਿਤ ਹੋ ਕੇ ਜਿਹੜਾ ਹੈਗਾ ਆਪ ਦਾ ਜਾ ਸਕੇ ਉਹਨੂੰ ਕੋਈ ਚਿੰਤਾ ਨਾ ਹੋਵੇ ਸਾਡੀ ਜਿਹੜੀ ਹੈਗੀ ਪ੍ਰਾਇੋਰਟੀ ਇਸ ਗੱਲ ਦੀ ਹੈ ਵੀ ਲੋਕਾਂ ਨੂੰ ਇਸ ਤਰੀਕੇ ਦਾ ਸੀ ਪ੍ਰਸ਼ਾਸਨ ਦੇਣਾ ਹੈ ਬਟ ਹਾਂ ਆਪਾਂ ਜੇ ਪ੍ਰੀਵੈਂਟਿਵ ਵੀ ਲੋਕ ਆਪਣਾ ਕੁਝ ਲੈ ਲੈਣ ਤੇ ਕੋਈ ਅਣਸੁਖਾਵੀ ਘਟਨਾ ਤੋਂ ਬਚਾਅ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਅਸੀਂ ਟਰੇਸ ਕਰਨ ਲਈ ਤਾਂ ਅਸੀਂ ਲੱਗਾਂਗੇ ਪਰ ਜਿਹੜਾ ਹੈਗਾ ਐਨਾ ਜ਼ਰੂਰ ਕਰ ਸਕਦੇ ਨੇ ਵੀ ਜਦੋਂ ਸੜਕ ਦੇ ਉੱਤੇ ਨਹੀਂ ਇੱਕ ਪਬਲਿਕ ਸਪੇਸ ਤੇ ਹੈਗੇ ਨੇ ਤਾਂ ਥੋੜਾ ਜਿਹਾ ਅਬਵੀਅਸਲੀ ਨਾਉਣ ਬੰਦੇ ਥੋੜਾ ਜਿਹਾ ਆਪਣਾ ਆਲਾ ਦਵਾਲਾ ਉਹਨਾਂ ਨੇ ਵਾਚਾ ਹੋਵੇ ਤੇ ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਤਾਂ ਉਹਨੂੰ ਛਪਾਉਣ ਦੀ ਜਾਂ ਉਸ ਚੀਜ਼ ਨੂੰ ਅਣਗੌਲਿਆ ਕਰਨ ਦੀ ਲੋੜ ਨਹੀਂ ਹੈ ਉਹ ਸਾਨੂੰ ਇਮੀਡੀਏਟਲੀ ਰਿਪੋਰਟ ਕਰੋ ਹੁਣ ਇਹ ਵੀ ਰਿਪੋਰਟ ਸਾਡੇ ਕੋਲੇ ਹੋਈਆਂ ਵਾਰਦਾਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਇੱਕ ਪਹਿਲੀ ਵਾਰ ਦਾ 6 ਤਰੀਕ ਦੀ ਹੈ ਹਾਂਜੀ ਠੀਕ ਹੈ ਦੂਜੀ ਵਾਰਦਾਤ ਜਿਹੜੀ ਹੈਗੀ 11 ਤਰੀਕ ਦੇ ਕਰੀਬ ਦੀ ਹੈ ਤੀਜੀ ਵਾਰਦਾਤ 15 ਦੀ ਹੈ ਤੋਂ ਅੱਜ ਦੀ 18 ਤਰੀਕ ਦੇ ਵਿੱਚ ਆਪਾਂ ਬੈਠੇ ਹਾਂ ਇਹ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਤੋਂ ਰਿਕਵਰੀਆਂ ਵੀ ਕੀਤੀਆਂ ਗਈਆਂ ਨੇ ਕਈ ਵਾਰ ਕੁਝ ਜਿਹੜੇ ਦੋਸ਼ੀ ਨੇ ਬਚ ਵੀ ਜਾਂਦੇ ਨੇ ਕਿਉਂਕਿ ਉਹਨਾਂ ਦਾ ਕੋਈ ਟ੍ਰੇਸ ਨਾ ਮਿਲੇ ਪਰ ਜੇ ਪਬਲਿਕ ਸਾਨੂੰ ਟਾਈਮਲੀ ਦੱਸ ਦੇ ਤਾਂ ਇਹਨਾਂ ਦੀ ਕੋਈ ਹੋਰ ਵੱਖਰੀ ਜਿਹੜੀ ਕੋਈ ਹੋਰ ਨਵੀਂ ਕਾਰਵਾਈ ਨੂੰ ਇੰਝਾਮ ਦਿੰਦੇ ਉਦੋਂ ਪਹਿਲਾਂ ਜਿਹੜੇ ਹੈਗੇ ਨੇ ਬੰਦੇ ਫੜੇ ਜਾ ਸਕ ਸਵਾਰੀਆਂ ਦੇ ਨਾਲ ਵੀ ਬੈਲ ਸਨੇਚਿੰਗ ਕਰਦੇ ਰਹੇ ਨੇ ਜਾਂ ਫਿਰ ਆਪਕਾ ਇਹ ਪਹਿਲਾਂ ਹੀ ਜਿੰਨਾ ਜੀ ਹਜੇ ਤੱਕ ਪਤਾ ਲੱਗਿਆ ਪਹਿਲਾ ਹੀ ਇਨਸੀਡੈਂਟ ਇਹਨਾਂ ਤੋਂ ਸਮਝ ਆਇਆ ਹੈ ਠੀਕ ਹੈ ਜੀ ਹਜੇ ਜਿਹੜੀ ਹੈਗੀ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਜੀ ਜੇ ਅਸੀਂ ਪੁੱਛ ਕੁਝ ਕਰਾਂਗੇ ਕਿ ਪਹਿਲਾਂ ਵੀ ਇਹਨਾਂ ਨੇ ਕੋਈ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਨਹੀਂ ਜਾਂ ਸੰਬੰਧਿਤ ਜਿਹੜੇ ਆਸ-ਪਾਸ ਦੇ ਥਾਣੇ ਨੇ ਸਾਡੇ ਨਾਲ ਲੱਗਦੇ ਉੱਥੇ ਵੀ ਅਸੀਂ ਇਹਦੇ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਕਿੱਥੋਂ ਮਤਲਬ ਕਿ ਇਹਨਾਂ ਦਾ ਕੀ ਪਿੱਛੋਂ ਦਾ ਪਿਛੋਕੜ ਕੀ ਹੈ ਜਿੰਨਾਂ ਦਾ ਠੀਕ ਜੀ ਧੰਨਵਾਦ